ਅਰਜਨ ਦਾ ਛੋਟਾ ਭਾਈ ਲੱਭ ਲਿਆ 575 DI ਜੂਬੋ। ਬਾਹਲੇ ਭਰਾ ਫੋਨ ਲਾਉਂਦੇ ਹੁੰਦੇ ਆ, ਇਹ ਟਰੈਕਟਰ ਜਿਹੜੇ ਸੱਜਣ ਨੇ ਨਵਾਂ ਕਢਵਾ ਲਿਆ, ਉਹ ਵੇਚਦੇ ਹੀ ਨਹੀਂ।
ਬਾਹਲੇ ਗੁਣ ਨੇ ਪੱਟੀ ਚ, ਨਿੱਕਾ ਜ਼ਰੂਰ ਆ ਦੇਖਣ ਚ, ਪਰ ਵੱਡੇ ਵੱਡਿਆਂ ਨੂੰ ਵਾਹਣੀ ਪਾ ਲੈਂਦਾ।
ਦੱਸੀ ਬਾਈ, ਇਹਦੇ ਚ ਗੁਣ ਦੱਸ ਗੁਰੀ ਪਹਿਲਾਂ ਤਾਂ ਕੀ
ਗੁਣ ਇਹ 3 ਸਪੀਡ ਟਰੈਕਟਰ ਹੈ ਜੀ, ਚਾਰ ਸਿਲੰਡਰ ਦੇ ਵਿੱਚ ਹੈ।
ਦੇਖ ਬਈ, ਚਾਰ ਸਿਲੰਡਰ ਹੈ।
PTO ਹੈ। ਤੇ ਟਰੈਕਟਰ ਤੁਸੀਂ ਐ ਹਿਸਾਬ ਲਓ, ਪਰਫਾਰਮੈਂਸ ਇੰਨੀ ਵਧੀਆ ਰੇਟ, ਚਾਹੇ ਸੁਪਰ ਸੀਡਰ ਤੇ ਲਾ ਲਓ, ਚਾਹੇ ਕਿਸੇ ਆਲੂ ਉਲੂ ਬੀਜਣ ਵਾਲੇ ਵੀਰ ਤਾਂ ਖੈਰ ਜਾਣਦੇ ਇਹਨੂੰ, ਜ਼ਿਆਦਾ ਵਰਤਦੇ ਨੇ ਉਹ। ਖਰਚਾ ਬਹੁਤ ਘੱਟ ਰੱਖਦਾ ਟਰੈਕਟਰ ਜੀ, ਕੰਮ ਬਹੁਤ ਦਿੰਦਾ। ਕੋਈ ਇੰਜਣ ਦੀ ਇਹਦੀ ਇੰਨੀ ਮੰਨ ਲਓ ਜਾਨ ਲਾਉਂਦਾ ਟਰੈਕਟਰ, ਕਿਸੇ ਪੱਖੋਂ ਐ ਨਹੀਂ ਹੈਗਾ ਵੀ ਕਿ ਦਬ ਕੇ ਦਿਖਾ ਦੂ।
ਗੱਲ ਇਹ ਹੈ ਵੀ ਤਕੜਿਆਂ ਤਕੜਿਆਂ ਦੇ ਨਾਲ ਭਿੜਦਾ ਹੈ।
ਭਿੜਦਾ ਜੀ, ਭਿੜਦਾ, ਛੋਟਿਆਂ 'ਚ ਛੋਟਾ, ਵੱਡਿਆਂ 'ਚ ਵੱਡਾ।
ਹਾਂ ਬਾਈ।
ਐ ਨਹੀਂ ਹੈਗਾ ਜੇ ਵੱਡਾ ਆ ਗਿਆ ਵੀ ਇਹਨੂੰ ਝੱਪਣਾ ਨਹੀਂ ਪੈਂਦਾ, ਟੱਕਰ ਦਿੰਦਾ ਉਹਨੂੰ।
ਟੱਕਰ ਦਿੰਦਾ ਹੈ। ਨੰਬਰ ਇਹਦਾ ਕਿੱਥੋਂ ਦਾ?
ਨੰਬਰ ਇਹਦਾ ਮਾਨਸਾ ਦਾ ਜੀ।
ਮਾਨਸਾ ਦਾ ਨੰਬਰ, ਫਸਟ ਪਾਰਟੀ ਹੈ?
ਫਸਟ ਪਾਰਟੀ ਹੈ ਜੀ, 18 ਮਾਡਲ ਇਹ, ਨਵੇਂ 90 ਪੈਸੇ ਟਾਇਰ ਹੈ ਜੀ ਇਹਨੂੰ।
ਅੱਛਾ, ਆਪਾਂ ਇਹਦਾ ਕੀ ਮੰਗਦੇ ਆ ਬਾਈ?
ਇਹਦਾ 4.35 ਜੀ।
4 ਲੱਖ ਤੇ 35,000।
35,000 ਰੁਪਏ।
ਤੇ ਇਹਦੇ ਪਰ ਲੋਨ ਹੋ ਜਾਊਗਾ ਨਾ?
ਹਾਂ, ਲੋਨ 3.5 ਤੱਕ ਹੋ ਜੂ ਜੀ ਤੇ।
ਲੈ, 3.5 ਲੱਖ ਦਾ ਲੋਨ ਹੋ ਜੂ। 4.35 ਬਾਈ ਨੇ ਮੰਗਿਆ, ਇਹਦੇ ਵਿੱਚੋਂ 10,000 ਹੋਰ ਵੀ ਮਾਣ ਤਾਣ ਕਰਵਾ ਦਾਂਗੇ।
ਮਾੜਾ ਮੋਟਾ ਜਿੰਨਾ ਹੋ ਸਕਿਆ ਕਰ ਦਾਂਗੇ ਜੀ, ਕੋਈ ਚੱਕਰ ਨਹੀਂ।
ਆ ਜਾਓ ਫਟਾਫਟ, ਪਿੰਡ ਭੱਠਲਾਂ ਦੇ ਵਿੱਚ ਖੜਾ ਬਾਈ। ਜਿਹੜਾ ਆ ਖੜਾ ਇਧਰਲੇ ਪਾਸੇ DI 60 RX?
ਇਹ 4 ਵੀਲ ਡਰਾਈਵ ਆ ਜੀ। 60 ਸੋਨਾਲੀਕਾ 23 ਮਾਡਲ, ਚੇਂਜਰ ਗੇਅਰ, 3 ਸਪੀਡ ਦੇ ਵਿੱਚ ਹੈ।
ਅੱਛਾ।
ਹਾਂਜੀ ਹਾਂਜੀ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ 7.5 ਲੱਖ ਦਾ ਜੀ।
7.5 ਲੱਖ ਦਾ ਇਹ ਦੇ ਦਾਂਗੇ। ਤੇ ਜਿਹੜਾ ਇੰਡੋ ਫਾਰਮ ਖੜਾ ਬਈ ਆਹ?
ਇੰਡੋ ਫਾਰਮ ਇਹ 18 19 ਮਾਡਲ ਹੈ ਜੀ। ਹਾਂਜੀ ਹਾਂ, ਵਧੀਆ ਹਾਂ, ਡਬਲ ਕਲੱਚ ਹੈ, ਪਾਵਰ ਸਟੀਅਰਿੰਗ ਹੈ, 14 ਵਾਲੇ ਟਾਇਰਾਂ ਦੇ ਵਿੱਚ ਹੈ।
18 19 ਮਾਡਲ ਹੈ।
ਹਾਂਜੀ ਹਾਂ।
ਤੇ ਕੀ ਮੰਗਦੇ ਆਪਾਂ ਇਹਦਾ?
ਸਵਾ ਕੁ ਤਿੰਨ ਦਾ ਜੀ।
ਹੈਂ, 3.25 ਲੱਖ?
ਤਿੰਨ ਦਾ ਦੇ ਦਾਂਗੇ ਜੀ।
ਲੋਨ ਇਹਦੇ ਉੱਪਰ ਕਿੰਨੇ ਦਾ ਹੋ ਜੂ?
ਲੋਨ ਇਹ ਤੇ ਹੋ ਜਾਊਗਾ ਜੀ 2.5 ਕੁ ਦੇ ਕਰੀਬ।
2.5 ਲੱਖ ਦਾ ਲੋਨ ਹੋ ਜੂ, 3.25 ਆਪਾਂ ਮੰਗਦੇ ਆ, ਕੁਛ ਮਾਣ ਤਾਣ ਵੀ ਹੋਊਗਾ, ਫਿਰ ਤਾਂ ਫਰਕ ਹੀ ਕੁਛ ਨਹੀਂ।
ਕੁਛ ਵੀ ਫਰਕ ਨਹੀਂ ਹੋਇਆ, ਬਹੁਤ ਵਧੀਆ ਕੰਮ ਨੂੰ, ਬਹੁਤ ਵਧੀਆ ਟਰੈਕਟਰ, ਇੱਕ ਨੰਬਰ, ਸਾਰੇ ਗੁਣ ਨੇ ਟਰੈਕਟਰ 'ਚ।
ਬਾਕੀ 45 ਹਾਰਸ ਪਾਵਰ ਦਾ ਟਰੈਕਟਰ ਹੈ ਇਹ।
ਹਾਂਜੀ ਹਾਂ।
ਤੇ ਜਿਹੜਾ ਆ ਖੜਾ ਵੀ 750?
750 21 ਮਾਡਲ, 3 ਸਪੀਡ ਜੀ, ਇਹ ਚੇਂਜਰ ਗੇਅਰ ਦੇ ਵਿੱਚ ਹੈ। ਚੌਕੜਾ ਨਵਾਂ ਟਾਇਰਾਂ ਦਾ, ਪੰਜਾਬ ਨੰਬਰ ਹੈ ਜੀ ਇਹ।
ਠੀਕ ਹੈ ਜੀ।
ਹਾਂਜੀ ਹਾਂ, 5.5 ਲੱਖ ਚ ਦੇ ਦਾਂਗੇ ਜੀ ਇਹ।
5.5 ਲੱਖ ਚ?
ਦੇ ਦਾਂਗੇ।
ਜੇ ਕੋਈ ਲੋਨ ਕਹੇ, ਕਿੰਨੇ ਦਾ ਹੋ ਜੂ?
ਲੋਨ ਤੇ ਕਰਾ ਦਾਂਗੇ ਜੀ ਆਪਾਂ 4.5, 4.75 ਦੇ ਕਰੀਬ।
ਚੱਕੋ ਮਿੱਤਰੋ ਓਏ, ਰੁਪਈਆ 85-90 ਹਜ਼ਾਰ ਚੱਕ ਲਿਓ, ਆਹ ਟਰੈਕਟਰ ਵੀ ਲਿਜਾ ਸਕਦੇ ਹੋ। ਫਟਾਫਟ ਆ ਜਾਓ, ਪਿੰਡ ਭੱਠਲਾਂ, ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ ਦੇ ਨੇੜੇ ਪੈ ਜਾਂਦਾ। ਨਾਂ ਬਾਈ ਦਾ ਗੁਰੀ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆ।